ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਗੱਲ ਕਰਾਂਗੇ ਸਿੱਖ ਕੌਮ ਦੇ ਮਹਾਨ ਯੋਧੇ ਜਰਨੈਲ ਹਰੀ ਸਿੰਘ ਨਲੂਏ ਦੀ। ਦੱਸਿਆ ਜਾਂਦਾ ਹੈ ਉਹਨਾਂ ਦਾ ਜਨਮ 29 ਅਪ੍ਰੈਲ 1791 ਦੇ ਵਿੱਚ ਹੋਇਆ ਸੀ। ਉਹਨਾਂ ਦੇ ਪਿਤਾ ਜੀ ਦਾ ਨਾਂ ਸਰਦਾਰ ਗੁਰਦਿਆਲ ਸਿੰਘ ਸੀ ਅਤੇ ਮਾਤਾ ਜੀ ਦਾ ਨਾਂ ਧਰਮ ਕੌਰ ਸੀ। ਹਰੀ ਸਿੰਘ ਨਲੂਏ ਦਾ ਜਨਮ ਗੁਜਰਾਂਵਾਲੇ ਹੋਇਆ ਸੀ, ਜੋ ਕਿ ਅੱਜ ਦੇ ਟਾਈਮ ਵਿੱਚ ਪਾਕਿਸਤਾਨ ਦੇ ਵਿੱਚ ਆਉਂਦਾ ਆ। ਹੁਣ ਆਪਾਂ ਗੱਲ ਕਰਦੇ ਹਾਂ ਹਰੀ ਸਿੰਘ ਨਲੂਏ ਦੇ ਪਿਛੋਕੜ ਦੀ। ਸਰਦਾਰ ਹਰੀ ਸਿੰਘ ਨਲੂਏ ਦੇ ਵੱਡ ਵਡੇਰੇ ਸਰਦਾਰ ਨਰਾਇਣ ਸਿੰਘ ਨੇ ਗੁਰੂ ਪਾਤਸ਼ਾਹ ਜੀ ਦੇ ਕੋਲੋਂ, ਗੁਰੂ ਗੋਬਿੰਦ ਸਿੰਘ ਜੀ ਦੇ ਕੋਲੋਂ ਅੰਮ੍ਰਿਤ ਪਾਨ ਕੀਤਾ ਸੀ। ਫਿਰ ਆਪਾਂ ਗੱਲ ਕਰਦੇ ਹਾਂ ਅਗਾਂਹ ਉਹਨਾਂ ਦੇ ਪੁੱਤਰ ਦੀ। ਸਰਦਾਰ ਹਰਦੀਪ ਸਿੰਘ ਨੇ ਮਹਾਰਾਜਾ ਰਣਜੀਤ ਸਿੰਘ ਦੇ ਦਾਦਾ ਚੜ੍ਹਤ ਸਿੰਘ ਸ਼ੁਕਰਚੱਕੀ ਦੇ ਨਾਲ ਰਲ ਕੇ ਕਈ ਜੰਗਾਂ ਜਿੱਤੀਆਂ। ਫਿਰ ਆਪਾਂ ਹੁਣ ਗੱਲ ਕਰਦੇ ਹਾਂ ਉਹਨਾਂ ਦੇ ਅਗਾਂਹ ਪੁੱਤਰ ਦੀ। ਸਰਦਾਰ ਹਰਜੀਤ ਸਿੰਘ ਦਾ ਪੁੱਤਰ ਸਰਦਾਰ ਗੁਰਦਿਆਲ ਸਿੰਘ, ਉਹਨਾਂ ਨੇ ਮਹਾਂ ਸਿੰਘ ਨਾਲ ਰਲ ਕੇ ਕਈ ਜੰਗਾਂ ਜਿੱਤੀਆਂ ਸੀਗੀਆਂ। ਹੁਣ ਸਰਦਾਰ ਹਰੀ ਸਿੰਘ ਨਲੂਏ ਦਾ ਜਨਮ ਹੁੰਦਾ ਹੈ। ਦੱਸਿਆ ਜਾਂਦਾ ਹੈ ਕਿ ਸਰਦਾਰ ਹਰੀ ਸਿੰਘ ਨਲੂਆ ਮਹਾਰਾਜਾ ਰਣਜੀਤ ਸਿੰਘ ਦੇ ਤੋਂ 11 ਸਾਲ ਛੋਟਾ ਸੀ। ਸਰਦਾਰ ਹਰੀ ਸਿੰਘ ਨਲੂਆ 7 ਸਾਲ ਦਾ ਸੀ ਜਦੋਂ ਉਹਨਾਂ ਦੇ ਪਿਤਾ ਦੀ ਮੌਤ ਹੋ ਗਈ ਸੀ। ਉਹਨਾਂ ਦੀ ਫਿਰ ਮਾਤਾ ਧਰਮ ਕੌਰ ਨੇ ਹੀ ਉਹਨਾਂ ਦਾ ਪਾਲਣ ਪੋਸ਼ਣ ਕੀਤਾ ਸੀ। ਹੁਣ ਧਰਮ ਕੌਰ ਹਰੀ ਸਿੰਘ ਨਲੂਏ ਨੂੰ ਨਾਲ ਲੈ ਕੇ ਆਪਣੇ ਪੇਕੇ ਪਿੰਡ ਚਲੇ ਜਾਂਦੀ ਹੈ। ਦੱਸਿਆ ਜਾਂਦਾ ਹੈ ਕਿ ਹਰੀ ਸਿੰਘ ਨਲੂਏ ਦਾ ਬਚਪਨ ਆਪਣੇ ਨਾਨਕੇ ਪਿੰਡ ਹੀ ਬੀਤਿਆ ਸੀ। ਦੱਸਿਆ ਜਾਂਦਾ ਹੈ ਕਿ ਹਰੀ ਸਿੰਘ ਨਲੂਆ ਉੱਥੇ ਜਾ ਕੇ ਸ਼ਸਤਰ ਵਿੱਦਿਆ ਅਤੇ ਸ਼ਾਸਤਰ ਵਿੱਦਿਆ ਦੋਵੇਂ ਪ੍ਰਾਪਤ ਕਰਦਾ ਹੈ। ਉੱਥੇ ਦੇ ਉਸਤਾਦ ਨੇ ਉਹਨਾਂ ਦੀ ਮਾਤਾ ਨੂੰ ਕਿਹਾ ਕਿ ਇਸ ਵਿੱਚ ਹਰੀ ਸਿੰਘ ਨਲੂਏ ਦੀ ਜਾਨ ਵੀ ਜਾ ਸਕਦੀ ਹੈ। ਤੁਸੀਂ ਇਸ ਤੋਂ ਅੰਦਾਜ਼ਾ ਲਾ ਸਕਦੇ ਹੋ ਕਿ ਉਹਨਾਂ ਨੇ ਕਿੰਨੀ ਔਖੀ ਸ਼ਸਤਰ ਵਿੱਦਿਆ ਗ੍ਰਹਿਣ ਕੀਤੀ ਆ। ਦੱਸਿਆ ਜਾਂਦਾ ਹੈ ਕਿ ਹਰੀ ਸਿੰਘ ਨਲੂਏ ਨੂੰ 10 ਗ੍ਰੰਥ ਕੰਠ ਸੀ ਅਤੇ ਉਹਨਾਂ ਨੂੰ ਪਸ਼ਤੋ ਅਤੇ ਫਾਰਸੀ ਵੀ ਆਉਂਦੀ ਸੀ। ਹਰੀ ਸਿੰਘ ਨਲੂਏ ਨੇ ਪਸ਼ਤੋ ਇਸ ਲਈ ਸਿੱਖੀ ਸੀ ਕਿਉਂਕਿ ਗੁਜਰਾਂਵਾਲੇ ਤੋਂ ਪਾਰ ਦਾ ਇਲਾਕਾ ਸਾਰਾ ਪਠਾਣਾਂ ਦਾ ਸੀ, ਉਹ ਪਸ਼ਤੋ ਬੋਲਦੇ ਸੀ। ਪੰਜਾਬ ਵਿੱਚ ਉਸ ਟਾਈਮ ਫਾਰਸੀ ਬੋਲੀ ਜਾਂਦੀ ਸੀ, ਇਸ ਲਈ ਉਹਨਾਂ ਨੇ ਫਾਰਸੀ ਸਿੱਖੀ ਸੀ। ਉਹਨਾਂ ਦਿਨਾਂ ਦੇ ਵਿੱਚ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਇੱਕ ਦੀਵਾਨ ਰੱਖਦੇ ਸੀਗੇ, ਜੋ ਕਿ ਵਿਸਾਖੀ ਤੋਂ ਲੈ ਕੇ ਬਸੰਤ ਪੰਚਮੀ ਤੱਕ ਹੁੰਦਾ ਸੀ। ਉਸ ਦੇ ਵਿੱਚ ਤਲਵਾਰਬਾਜ਼ੀ, ਘੋੜਸਵਾਰੀ ਤੇ ਸ਼ਸਤਰ ਵਿੱਦਿਆ ਦੇ ਮੁਕਾਬਲੇ ਹੁੰਦੇ ਸੀ। ਜਿਹੜੇ ਨੌਜਵਾਨ ਉਸ ਵਿੱਚ ਜਿੱਤ ਜਾਂਦੇ ਸੀ ਤੇ ਮਹਾਰਾਜਾ ਰਣਜੀਤ ਸਿੰਘ ਉਹਨਾਂ ਨੂੰ ਆਪਣੀ ਫੌਜ ਵਿੱਚ ਭਰਤੀ ਕਰਦੇ ਸੀ। ਉਸੇ ਦੀਵਾਨ ਦੇ ਵਿੱਚ ਹਰੀ ਸਿੰਘ ਨਲੂਆ ਭਾਗ ਲੈਂਦਾ ਆ। ਉਹ ਇੰਨੀ ਵਧੀਆ ਤਲਵਾਰਬਾਜ਼ੀ ਕਰਦਾ ਹੈ ਤੇ ਮਹਾਰਾਜਾ ਰਣਜੀਤ ਸਿੰਘ ਖੁਸ਼ ਹੋ ਕੇ ਉਹਦੇ ਗਲ ਆਪਣਾ ਕੈਂਠਾ ਪਾ ਦਿੰਦੇ ਹਨ। ਹੁਣ ਮਹਾਰਾਜਾ ਰਣਜੀਤ ਸਿੰਘ ਨੇ ਹਰੀ ਸਿੰਘ ਨਲੂਏ ਨੂੰ ਆਪਣਾ ਅੰਗ ਰਕਸ਼ਕ ਰੱਖ ਲਿਆ ਸੀ। ਹੁਣ ਅਗਲੇ ਸਾਲ 1806 ਦੇ ਵਿੱਚ ਮਹਾਰਾਜਾ ਰਣਜੀਤ ਸਿੰਘ ਅਤੇ ਕੁਝ ਹੋਰ ਸਿਪਾਹੀ ਤੇ ਨਾਲ ਹਰੀ ਸਿੰਘ ਨਲੂਆ, ਇਹ ਸਾਰੇ ਜਾਣੇ ਸ਼ਿਕਾਰ ਕਰਨ ਜਾਂਦੇ ਹਨ। ਜਦੋਂ ਇਹ ਸ਼ਿਕਾਰ ਕਰਨ ਜਾਂਦੇ ਹਨ, ਜੰਗਲ ਵਿੱਚ ਇਹਨਾਂ ਨੂੰ ਸ਼ੇਰ ਮਿਲ ਜਾਂਦਾ ਹੈ ਤੇ ਉਹ ਸ਼ੇਰ ਮਹਾਰਾਜਾ ਰਣਜੀਤ ਸਿੰਘ ਤੇ ਹਮਲਾ ਕਰਨ ਲੱਗਦਾ ਹੈ ਤੇ ਹਰੀ ਸਿੰਘ ਨਲੂਆ ਸ਼ੇਰ ਦੇ ਜਬਾੜਿਆਂ ਨੂੰ ਫੜ ਕੇ ਦੋ ਹਿੱਸਿਆਂ ਵਿੱਚ ਕਰ ਦਿੰਦਾ ਹੈ ਤੇ ਸ਼ੇਰ ਨੂੰ ਅੱਧ ਮਰਿਆ ਕਰਕੇ ਸਿੱਟ ਦਿੰਦਾ ਹੈ। ਦੱਸਿਆ ਜਾਂਦਾ ਹੈ ਕਿ ਫਿਰ ਦੁਬਾਰਾ ਫਿਰ ਸ਼ੇਰ ਨੇ ਹਮਲਾ ਕੀਤਾ ਤੇ ਹਰੀ ਸਿੰਘ ਨਲੂਏ ਨੇ ਆਪਣੀ ਸ਼੍ਰੀ ਸਾਹਿਬ ਕੱਢੀ ਤੇ ਸ਼ੇਰ ਨੂੰ ਜਾਨੋਂ ਮਾਰ ਦਿੱਤਾ। ਤੇ ਉਸੇ ਮਹਾਰਾਜਾ ਰਣਜੀਤ ਸਿੰਘ ਨੇ ਕਿਹਾ ਕਿ ਪੁਰਾਣੇ ਟਾਈਮ ਦੇ ਵਿੱਚ ਇੱਕ ਰਾਜਾ ਹੋਇਆ ਕਰਦਾ ਸੀ ਜੋ ਕਿ ਸ਼ੇਰ ਨੂੰ ਮਾਰ ਦਿੰਦਾ ਸੀ, ਉਸ ਨੂੰ ਨਲੂਆ ਕਿਹਾ ਜਾਂਦਾ ਸੀਗਾ। ਤੇ ਮਹਾਰਾਜਾ ਰਣਜੀਤ ਸਿੰਘ ਨੇ ਕਿਹਾ ਕਿ ਅਸੀਂ ਉਹ ਰਾਜੇ ਨੂੰ ਤਾਂ ਨਹੀਂ ਵੇਖਿਆ, ਪਰ ਅੱਜ ਤੋਂ ਬਾਅਦ ਤੂੰ ਸਾਡਾ ਨਲੂਆ ਆ, ਅੱਜ ਤੋਂ ਬਾਅਦ ਤੈਨੂੰ ਹਰੀ ਸਿੰਘ ਨਲੂਆ ਕਿਹਾ ਜਾਵੇਗਾ। ਹੁਣ ਜਦੋਂ ਹਰੀ ਸਿੰਘ ਨਲੂਆ 15 ਸਾਲ ਦੀ ਉਮਰ ਵਿੱਚ ਕਸੂਰ ਦੀ ਜੰਗ ਵਿੱਚ ਲੜਦਾ ਹੈ ਤੇ ਮਹਾਰਾਜਾ ਰਣਜੀਤ ਸਿੰਘ ਉਹਨਾਂ ਦੀ ਬਹਾਦਰੀ ਦੇਖ ਕੇ ਉਹਨਾਂ ਨੂੰ ਜਰਨੈਲ ਬਣਾ ਦਿੰਦੇ ਹਨ। ਹਰੀ ਸਿੰਘ ਨਲੂਏ ਨੂੰ ਫਿਰ ਉਸ ਦੀ ਇੱਕ ਨਿੱਜੀ ਰੈਜੀਮੈਂਟ ਬਣਾ ਦਿੱਤੀ ਜਾਂਦੀ ਹੈ, ਜਿਸ ਨੂੰ ਸ਼ੇਰਦਿਲ ਰੈਜੀਮੈਂਟ ਕਿਹਾ ਗਿਆ ਸੀ। ਦੱਸਿਆ ਜਾਂਦਾ ਹੈ ਕਿ ਇਹ ਸਾਰਿਆਂ ਨਾਲੋਂ ਤਕੜੀ ਰੈਜੀਮੈਂਟ ਸੀ। ਉਸ ਟਾਈਮ ਹਰੀ ਸਿੰਘ ਨਲੂਏ ਦੀ 9,99,000 ਤਨਖਾਹ ਸੀ। ਹਰੀ ਸਿੰਘ ਨਲੂਆ ਇਸ ਤਨਖਾਹ ਦਾ ਲਗਭਗ ਸਾਰਾ ਹਿੱਸਾ ਗੁਰੂ ਧਾਮਾਂ ਤੇ ਖਰਚਦਾ ਤੇ ਬਾਕੀ ਦੇ ਪੈਸੇ ਸਾਰੇ ਆਪਣੀ ਫੌਜਾਂ ਤੇ ਲਾ ਦਿੰਦਾ ਸੀ। ਦੱਸਿਆ ਜਾਂਦਾ ਹੈ ਕਿ ਹਰੀ ਸਿੰਘ ਨਲੂਏ ਨੇ ਅਕਾਲ ਤਖਤ ਸਾਹਿਬ ਵਿੱਚ ਸੋਨੇ ਦੀ ਸੇਵਾ ਕਰਾਈ ਹੈ, ਜਿਹੜਾ ਉੱਪਰ ਗੁੰਬਦ ਹੈ, ਅਤੇ ਤਰਨਤਾਰਨ ਸਾਹਿਬ ਸੋਨੇ ਦੀ ਸੇਵਾ ਕਰਾਈ ਹੈ ਗੁੰਬਦ ਦੀ, ਅਤੇ ਨਨਕਾਣਾ ਸਾਹਿਬ ਗੁਰਦੁਆਰੇ ਦੀ ਸੇਵਾ ਕਰਾਈ ਹੈ, ਅਤੇ ਹੋਰ ਪਤਾ ਨਹੀਂ ਕਿੰਨੇ ਗੁਰਦੁਆਰੇ ਦੀ ਸੇਵਾ ਕਰਾਈ ਸੀ। ਹੁਣ ਹਰੀ ਸਿੰਘ ਨਲੂਆ ਅਤੇ ਬਾਕੀ ਦੇ ਜਰਨੈਲਾਂ ਨੇ ਪਠਾਨ ਤੇ ਧਾਵਾ ਬੋਲ ਦਿੱਤਾ। ਉਸ ਧਾਵੇ ਦੇ ਵਿੱਚ ਹਰੀ ਸਿੰਘ ਨਲੂਏ ਨੇ ਮੁਲਤਾਨ ਦੀ ਕੰਧ ਤੋੜਨ ਵਾਸਤੇ ਉਹ ਮੁਲਤਾਨ ਦੀ ਕੰਧ ਹੇਠ ਬਰੂਦ ਭਰਨਾ ਸ਼ੁਰੂ ਕਰ ਦਿੱਤਾ। ਉੱਥੇ ਇੱਕ ਪਠਾਨ ਨੇ ਅੱਗ ਦੀ ਹਾਂਡੀ ਸਿੱਟ ਦਿੱਤੀ, ਜਿਸ ਕਰਕੇ ਬਰੂਦ ਫਟ ਗਿਆ। ਹਰੀ ਸਿੰਘ ਨਲੂਆ ਬੁਰੀ ਤਰ੍ਹਾਂ ਜ਼ਖਮੀ ਹੋ ਗਿਆ। ਦੱਸਿਆ ਜਾਂਦਾ ਹੈ ਕਿ ਇਸ ਵਾਰ ਹਰੀ ਸਿੰਘ ਨਲੂਏ ਦਾ ਬਚਣਾ ਬਹੁਤ ਮੁਸ਼ਕਲ ਸੀ। ਜਦੋਂ ਇਹ ਖਬਰ ਹੁਣ ਮਹਾਰਾਜਾ ਰਣਜੀਤ ਸਿੰਘ ਨੂੰ ਪਤਾ ਲੱਗੀ ਤੇ ਮਹਾਰਾਜਾ ਰਣਜੀਤ ਸਿੰਘ ਆਪ ਹਕੀਮ ਨੂੰ ਲੈ ਕੇ ਅਤੇ ਫੌਜਾਂ ਨੂੰ ਲੈ ਕੇ ਮੁਲਤਾਨ ਆ ਗਿਆ। ਦੱਸਿਆ ਜਾਂਦਾ ਹੈ ਕਿ ਫਿਰ ਸਿੱਖ ਫੌਜਾਂ ਨੇ ਮੁਲਤਾਨ ਜਿੱਤ ਲਿਆ ਸੀ ਅਤੇ ਪਰ ਹਰੀ ਸਿੰਘ ਨਲੂਏ ਨੂੰ ਠੀਕ ਹੁੰਦੇ ਹੁੰਦੇ 6 ਮਹੀਨੇ ਲੱਗ ਗਏ ਸੀ। ਹੁਣ ਹਰੀ ਸਿੰਘ ਨਲੂਏ ਨੇ ਅਤੇ ਬਾਕੀ ਦੇ ਜਰਨੈਲਾਂ ਨੇ ਜੰਮੂ ਕਸ਼ਮੀਰ ਜਿੱਤਿਆ ਅਤੇ ਪਸ਼ਾਵਰ ਨੂੰ ਜਿੱਤਿਆ ਅਤੇ ਉੱਥੋਂ ਦੇ ਜਰਨੈਲ ਸੁਲਤਾਨ ਮੁਹੰਮਦ ਨੂੰ ਹਰਾਇਆ। ਦੱਸਿਆ ਜਾਂਦਾ ਹੈ ਕਿ ਅੱਜ ਤੱਕ ਕਿਸੇ ਵੀ ਹਿੰਦੁਸਤਾਨ ਦੇ ਜਰਨੈਲ ਨੇ ਇਸ ਨੂੰ ਨਹੀਂ ਜਿੱਤਿਆ ਸੀ, ਕੇਵਲ ਤੇ ਕੇਵਲ ਇੱਕ ਪੰਜਾਬ ਦੇ ਰਾਜੇ ਮਹਾਰਾਜਾ ਰਣਜੀਤ ਸਿੰਘ ਨੇ ਜਿੱਤਿਆ ਸੀ। ਦੱਸਿਆ ਜਾਂਦਾ ਹੈ ਕਿ ਜਦੋਂ ਇਹ ਸਿੱਖ ਜਰਨੈਲਾਂ ਨੇ ਪਸ਼ਾਵਰ ਨੂੰ ਜਿੱਤਿਆ ਸੀ ਤੇ ਮਹਾਰਾਜਾ ਰਣਜੀਤ ਸਿੰਘ ਨੇ ਸਪੈਸ਼ਲ ਆਪਣੇ ਪੋਤਰੇ ਨੂੰ ਕੰਵਰ ਨੌ ਨਿਹਾਲ ਨੂੰ ਹਰੀ ਸਿੰਘ ਨਲੂਏ ਦੇ ਨਾਲ ਭੇਜਿਆ ਸੀ, ਕਿਉਂਕਿ ਮਹਾਰਾਜਾ ਰਣਜੀਤ ਸਿੰਘ ਨੇ ਕਿਹਾ ਸੀ ਕਿ ਤੁਸੀਂ ਇਹਨੂੰ ਰਾਜਨੀਤਿਕ ਅਤੇ ਜੰਗ ਦਾ ਅਭਿਆਸ ਕਰਾਓ, ਕਿਉਂਕਿ ਉਸ ਟਾਈਮ ਕੰਵਰ ਨੌ ਨਿਹਾਲ ਦੀ ਕੇਵਲ ਕੇਵਲ 14 ਸਾਲ ਉਮਰ ਸੀ। ਇਹ 1834 ਦੀ ਗੱਲ ਹੈ। ਜਦੋਂ ਸਿੱਖਾਂ ਨੇ ਪਸ਼ਾਵਰ ਜਿੱਤ ਲਿਆ ਤੇ ਉਸ ਤੋਂ ਬਾਅਦ ਦੋਸਤ ਮੁਹੰਮਦ ਖਾਨ ਦੀ ਕਾਬਲ ਤੋਂ ਚਿੱਠੀ ਆਉਂਦੀ ਹੈ। ਉਹ ਚਿੱਠੀ ਵਿੱਚ ਲਿਖਦਾ ਹੈ ਕਿ ਤੁਸੀਂ ਇਸ ਨੂੰ ਪਸ਼ਾਵਰ ਨੂੰ ਛੱਡ ਦਿਓ, ਇਹ ਪਠਾਣਾਂ ਦੀ ਜ਼ਮੀਨ ਹੈ। ਜਦੋਂ ਇਹ ਚਿੱਠੀ ਹਰੀ ਸਿੰਘ ਨਲੂਏ ਅਤੇ ਕੰਵਰ ਨੌ ਨਿਹਾਲ ਨੂੰ ਮਿਲਦੀ ਹੈ ਤੇ ਉਹ ਇਸ ਚਿੱਠੀ ਦਾ ਜਵਾਬ ਮੁੜ ਦਿੰਦੇ ਹਨ। ਉਹ ਚਿੱਠੀ ਵਿੱਚ ਲਿਖਦੇ ਹਨ ਕਿ ਇਹ ਜ਼ਮੀਨ 800 ਸਾਲ ਪਹਿਲਾਂ ਪੰਜਾਬ ਦੀ ਸੀ, ਅਸੀਂ ਮੁੜ ਪਸ਼ਾਵਰ ਨੂੰ ਪੰਜਾਬ ਵਿੱਚ ਰਲਾਇਆ ਆ। ਜੇਕਰ ਤੇਰੇ ਵਿੱਚ ਜੁਰਤ ਆ, ਤੂੰ ਸਾਨੂੰ ਮੈਦਾਨੇ ਜੰਗ ਵਿੱਚ ਮਿਲ। ਕਿਉਂਕਿ ਦੋਸਤ ਮੁਹੰਮਦ ਨੂੰ ਡਰ ਸੀਗਾ ਕਿ ਸਿੱਖਾਂ ਨੇ ਜੇ ਪਸ਼ਾਵਰ ਜਿੱਤ ਲਿਆ ਤੇ ਉਸ ਤੋਂ ਬਾਅਦ ਉਹ ਜਲਾਲਾਬਾਦ ਜਿੱਤਣਗੇ, ਜਲਾਲਾਬਾਦ ਤੋਂ ਬਾਅਦ ਜਮਰੌਦ ਜਿੱਤਣਗੇ, ਜਮਰੌਦ ਤੋਂ ਬਾਅਦ ਫਿਰ ਉਹ ਕਾਬਲ ਤੇ ਕਬਜ਼ਾ ਕਰਨਗੇ।
ਹੁਣ ਹਰੀ ਸਿੰਘ ਨਲੂਆ ਜੰਮੂ ਕਸ਼ਮੀਰ ਦਾ ਗਵਰਨਰ ਬਣ ਗਿਆ ਤੇ ਉੱਥੇ ਦੇ ਦੋ ਪ੍ਰਕਾਰ ਦੇ ਮੁਸਲਮਾਨ ਸੀ, ਇੱਕ ਬੱਬੇ ਮੁਸਲਮਾਨ, ਇੱਕ ਖੱਖੇ ਮੁਸਲਮਾਨ। ਬੱਬੇ ਤੋਂ ਭਾਵ ਬ੍ਰਾਹਮਣ ਮੁਸਲਮਾਨ, ਜਿਹੜੇ ਬ੍ਰਾਹਮਣਾਂ ਤੋਂ ਮੁਸਲਮਾਨ ਬਣ ਗਏ ਸੀ। ਖੱਖੇ ਤੋਂ ਮਤਲਬ ਖੱਤਰੀ ਮੁਸਲਮਾਨ, ਜਿਹੜੇ ਖੱਤਰੀ ਤੋਂ ਮੁਸਲਮਾਨ ਬਣ ਗਏ ਸੀ। ਹੁਣ ਇਹ ਦੋ ਮੁਸਲਮਾਨ ਕਮਿਊਨਿਟੀਆਂ ਉੱਥੇ ਦੇ ਬ੍ਰਾਹਮਣਾਂ ਨੂੰ ਤੰਗ ਕਰਦੇ ਸੀ, ਭਾਵ ਕਿ ਉਹਨਾਂ ਦਾ ਧਰਮ ਚੇਂਜ ਕਰਾਉਂਦੇ ਸੀ। ਦੱਸਿਆ ਜਾਂਦਾ ਹੈ ਕਿ ਫਿਰ ਜਰਨੈਲ ਹਰੀ ਸਿੰਘ ਨਲੂਏ ਨੇ ਇਹਨਾਂ ਨੂੰ ਸੋਧਿਆ ਤੇ ਦੁਬਾਰਾ ਮੁੜ ਫਿਰ ਜਿਹੜੇ ਮੁਸਲਮਾਨ ਬਣੇ ਸੀ ਉਹਨਾਂ ਨੂੰ ਬ੍ਰਾਹਮਣ ਬਣਾਇਆ। ਹਰੀ ਸਿੰਘ ਨਲੂਏ ਨੇ ਕਹਿ ਦਿੱਤਾ ਕਿ ਹੁਣ ਇੱਥੇ ਕੋਈ ਧੱਕਾ ਨਹੀਂ ਚੱਲੇਗਾ, ਜੇਕਰ ਕੋਈ ਵੀ ਆਪਣੇ ਮੁੜ ਦੁਬਾਰਾ ਧਰਮ ਵਿੱਚ ਜਾਣਾ ਚਾਹੁੰਦਾ ਹੈ, ਉਹ ਮੁੜ ਜਾ ਸਕਦਾ ਹੈ। ਉਸ ਟਾਈਮ 40,000 ਤੋਂ ਵੱਧ ਹਿੰਦੂ ਮੁੜ ਹਿੰਦੂ ਧਰਮ ਵਿੱਚ ਆਏ। ਅੱਜ ਦੇ ਭਾਗ ਵਿੱਚ ਆਪਾਂ ਇਹੀ ਗੱਲ ਕਰਾਂਗੇ, ਅਗਲੇ ਭਾਗ ਵਿੱਚ ਬਾਕੀ ਦੀ ਗੱਲ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।